ਸਤਿ ਸ਼੍ਰੀ ਅਕਾਲ।
ਪੰਜ ਮਿੰਟ ਦੀ ਆ ਬ੍ਰੇਕ, ਜੇ ਵਾਸ਼ਰੂਮ ਜਾਣਾ ਤੇ ਜਾ।
ਹਾਂ, ਜਾਣਾ।
ਹੈ?
ਜਾਣਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Mandeep Kaur. ਚੱਲ ਗਏ?
ਹੈ?
ਚੱਲ ਗਏ?
ਹਾਂ।
ਪੰਜ ਮਿੰਟ ਦੀ ਬ੍ਰੇਕ ਤੋਂ ਬਾਅਦ ਗੱਡੀ ਫੇਰ ਚੱਲ ਗਈ ਆ ਤੇ ਆਪਾਂ ਆ ਗਏ ਆ ਫੇਰ ਤੋਂ ਗੱਡੀ ਦੇ ਵਿੱਚ। ਪੰਜ ਮਿੰਟ ਬਾਹਰ ਚਲ ਗਏ, ਐ ਲੱਗਣਾ ਇਹ ਕੈਦ ਚੋਂ ਬਾਹਰ ਨਹੀਂ ਹੋ ਗਏ ਹੁੰਦੇ। ਫੇਰ ਆ ਗਏ ਆ ਤੇ ਪਾਣੀ ਦੀਆਂ ਬੋਤਲਾਂ ਹੋ ਗਈਆਂ ਨੇ ਦੋ। ਸਰਦਾਰ ਜੀ ਆ ਬੈਠੇ ਨੇ, ਮੈਂ ਇੱਧਰਲੀ ਸਾਈਡ ਬੈਠੀ ਆ ਕਿ ਨਹੀਂ?
ਹੂੰ।
ਘਰ ਤੇ ਘਰ ਹੀ ਹੁੰਦਾ ਨਾ ਫਿਰ ਹੁਣ, ਹੈਂ?
ਹੂੰ।
ਬੱਸਾਂ ਟ੍ਰੇਨਾਂ ਦਾ ਸਫ਼ਰ ਕੋਈ ਸੌਖੇ ਤਾਂ ਹੁੰਦੇ ਨਹੀਂ ਆ, ਨਾਲੇ ਦੂਰ ਦਾ ਸਫ਼ਰ ਆ। ਆਪਾਂ ਪਹੁੰਚ ਗਏ ਆ ਕਿੱਥੇ?
ਪਤਾ ਨਹੀਂ, ਅੰਬਾਲਾ ਹੀ ਹੋਣਾ ਸ਼ਾਇਦ, ਖਨੀ ਪਤਾ ਨਹੀਂ ਲੁਧਿਆਣੇ ਤੋਂ ਅੱਗੇ।
ਅੰਬਾਲਾ ਨਹੀਂ, ਉਹਨੇ ਕੀ ਕਹਿਣ ਡੇ, ਕਿੱਥੇ ਪਹੁੰਚ ਗਏ ਆ?
ਖੰਨਾ।
ਨਹੀਂ ਨਹੀਂ ਯਾਰ,
ਹੂੰ।
ਤੁਸੀਂ ਇੰਨਾ ਕੁਛ ਦੱਸਤਾ, ਮੈਂ ਦਿਮਾਗ ਚੋਂ ਡਿਲੀਟ ਹੀ ਹੋ ਗਿਆ ਕਿੱਥੇ ਪਹੁੰਚ ਗਏ ਆਪਾਂ। ਸਾਫ਼ ਦਿਖਣਾ ਸ਼ੁਰੂ ਹੋ ਜਾਂਦਾ ਨਾਲ ਹੀ ਮੈਨੂੰ।
ਤੇ ਲਾ ਕੇ ਰੱਖਾਂ ਤੂੰ ਖਤੋਂ ਲਾਉਣੀ?
ਕੰਮ ਕਰਦਿਆਂ ਨਹੀਂ ਨਾ ਫਿਰ ਲੱਗਦੀਆਂ।
ਕੰਮ ਕਿਹੜਾ ਕਰਨਾ?
ਐਨਕਾਂ ਵੀ ਵਿਹਲਾ ਬੰਦਾ ਲਾ ਸਕਦਾ।
ਹੂੰ। ਵਿਹਲਾ ਬੰਦਾ ਕੋ ਲਾ ਸਕਦਾ। ਦੱਸ।
ਜਦੋਂ ਰੋਟੀ ਬਣਾਉਂਦੇ ਹੋਈਏ ਉਦੋਂ ਕਿੱਦਾਂ ਆਪਾਂ ਲਾ ਲਾਂਗੇ?
ਇਹ ਪਤਾ ਲਾ
ਭਾਫ ਚੜ ਜਾਂਦੀ ਕਿਚਨ ਵਿੱਚ ਉਸੇ ਟਾਈਮ।
ਇਹ ਕਿਹੜੀਆਂ ਬੰਦ ਨੇ ਸਾਈਡਾਂ ਤੋਂ, ਸਾਰੀਆਂ ਖੁੱਲੀਆਂ ਨੇ। ਭਾਫ ਕਰਨ ਚੜਨੀ।
ਚਲੋ ਮੰਨ ਲੈਂਦੇ ਤੁਹਾਡੀ।
ਪਟਿਆਲਾ ਹੀ।
ਪਟਿਆਲਾ? ਪਟਿਆਲਾ ਇੱਧਰ ਕਿੱਧਰ ਆ ਗਿਆ? ਰਾਜਪੁਰਾ ਵਾ।
ਹਾਂ।
ਰਾਜਪੁਰਾ ਲੰਘਣ ਦੇ ਸੀ ਪਟਿਆਲਾ।
ਵੇਖਿਆ ਫਿਰ ਆ ਗਿਆ ਚੇਤਾ ਨਾ ਤੁਹਾਨੂੰ।
ਹਾਂ, ਆ ਰਾਜਪੁਰਾ ਉਹ ਮੈਂ ਬੋਰਡ ਤੇ ਲਿਖਿਆ ਵਾ।
ਰਾਜਪੁਰਾ ਲਿਖਿਆ?
ਲਿਖਿਆ ਸੀ ਬੋਰਡ ਤੇ, ਹਾਂ, ਰਾਜਪੁਰਾ ਮੰਡੀ ਲਿਖਿਆ ਸੀ। ਰਾਜਪੁਰਾ ਆਪਾਂ ਲੰਘਣ ਦੇ ਆ ਹੁਣ। ਫੇਰ ਅੱਠ ਵਜੇ ਰੁਕਣੀ ਆ ਗੱਡੀ, ਹੈ ਨਾ? ਅੱਠ ਵਜੇ ਰੁਕਣੀ ਨਾ ਹੁਣ। ਤੇ ਟਾਈਮ ਹੋ ਗਿਆ ਵਾ ਚਾਰ ਵੱਜ ਕੇ ਸੰਤਾਲੀ ਮਿੰਟ ਦਾ। ਫੇਰ ਰੁਕੂਗੀ ਅੱਠ ਵਜੇ। ਅੱਠ ਵਜੇ ਫਿਰ ਰੋਟੀ ਰੂਟੀ ਖਾਵਾਂਗੇ ਸਾਰੇ ਜਾਣੇ। ਤੇ ਚਲੋ ਫਿਰ ਮਿਲਦੇ ਆ ਥੋੜੀ ਦੇਰ ਬਾਅਦ। ਰਾਜ ਛਿੱਲਣ ਦੇ ਸੰਤਰਾ।
ਕਿੱਦਾਂ ਦਾ ਲੱਗਣ ਡਿਆ ਸਫ਼ਰ?
ਸਫ਼ਰ ਬਹੁਤ ਵਧੀਆ ਤੇ।
ਤੁਸੀਂ ਤੇ ਕਰਦੇ ਰਹਿੰਦੇ ਹਨਾ। ਹੂੰ
ਜੋ
ਅਸੀਂ ਕਦੀ ਕਦੀ ਆਉਣਾ ਹੁੰਦਾ। ਮੈਂ ਆਈ ਸੀ ਜੁਲਾਈ ਚ, ਜੁਲਾਈ ਚ ਆਈ ਸੀ ਨਾ, ਜੁਲਾਈ ਚ ਮੈਂ ਤੇ ਦਿਲਸ਼ੇਰ ਆਏ ਸੀ ਟ੍ਰੇਨ ਤੇ। ਛੁੱਟੀਆਂ ਸੀ ਜੂਨ ਜੁਲਾਈ ਦੀਆਂ ਉਦੋਂ। ਬੱਚਿਆਂ ਨਾਲ ਗੱਲ ਹੋਈ ਆ, ਠੀਕ ਠਾਕ ਆ। ਉਹ ਕਹਿੰਦੇ ਹਜੇ ਤੁਹਾਨੂੰ ਇਦਾਂ ਲੱਗਣ ਡਿਆ ਜਿੱਦਾਂ ਤੁਸੀਂ ਬਟਾਲੇ ਗਏ ਤੇ ਬਸ ਆ ਜਾਣਾ ਸ਼ਾਮ ਨੂੰ ਘਰ। ਲਓ ਜੀ, ਖਾ ਲਓ ਔਰੇਂਜ ਜਿੰਨੇ ਜਿੰਨੇ ਖਾਣਾ। ਇਹਦੀ ਸਮੈਲ ਤੋਂ ਇਦਾਂ ਲੱਗਣ ਡਿਆ ਜਿੱਦਾਂ ਖੱਟਾ ਹੁੰਦਾ। ਹਾਂ ਲਓ ਜੀ, ਬਾਹਰ ਧੁੰਦ ਪੈ ਗਈ ਬਹੁਤ ਫੇਰ। ਅੱਜ ਧੁੰਦ ਇੰਨੀ ਕੋਈ ਖਾਸ ਲੱਥੀ ਨਹੀਂ ਹੈ ਨਾ, ਅੱਜ ਧੁੰਦ ਨਹੀਂ ਕੋਈ ਖਾਸ ਲੱਥੀ। ਆ ਲੰਘਣ ਨੇ ਰਾਜਪੁਰਾ ਲੰਘ ਆਏ ਆ। ਰਾਜਪੁਰਾ ਲੰਘੀ ਨੂੰ ਵੀਹ ਕੁ ਮਿੰਟ ਹੋ ਗਏ ਆ। ਚਲੋ ਜੀ, ਖਾ ਲੈਂਦੇ ਹਾਂ ਪਹਿਲਾਂ ਸੰਤਰਾ। ਦੇ ਦੋ ਮੈਨੂੰ, ਮੈਂ ਖਾ ਲੈਂਦੀ ਹਾਂ ਪਹਿਲਾਂ ਸੰਤਰਾ। ਲਓ ਜੀ, ਟਾਈਮ ਹੋ ਗਿਆ ਜੇ, ਟਾਈਮ ਹੋ ਗਿਆ ਛੇ ਦਾ। ਧੁੰਦ ਵੀ ਪੈ ਗਈ ਆ, ਲਾਈਟਾਂ ਵਗੈਰਾ ਲੱਗ ਗਈਆਂ ਨੇ। ਹੁਣ ਨਹੀਂ ਮੈਨੂੰ ਪਤਾ ਅਸੀਂ ਕਿੱਥੇ ਪਹੁੰਚ ਗਏ ਹੋਵਾਂਗੇ। ਹੁਣ ਤਾਂ ਲੋਕੇਸ਼ਨ ਹੀ ਆਪਾਂ ਔਨ ਕਰਕੇ ਵੇਖ ਸਕਦੇ ਹਾਂ ਨਾ, ਕਿ ਨਹੀਂ?
ਹੂੰ
ਲੋਕੇਸ਼ਨ ਤੋਂ ਪਤਾ ਲੱਗ ਸਕਦਾ। ਕਰੰਟ ਲੋਕੇਸ਼ਨ ਕੱਢ ਕੇ ਨਾ, ਉੱਦਾਂ ਨਹੀਂ ਪਤਾ ਲੱਗਣਾ ਕਿੱਥੇ ਆਏ ਆ, ਹਨਾ।
ਹਾਂਜੀ।
ਲਾਈਟਿੰਗ ਇੰਨੀ ਵਧੀਆ ਲੱਗਣ ਦੀ ਨਾ ਬਾਹਰ, ਬਹੁਤ ਸੋਹਣਾ ਵਿਊ ਵੇਖੋ।
ਹੂੰ
ਹਾਂ, ਬਹੁਤ ਸੋਹਣਾ।
ਤਾਂ ਫਿਰ ਉਹੀ ਹੋਣਾ, ਪਾਣੀਪਤ ਸੋਨੀਪਤ ਆਉਣਾ ਹੋਣਾ।
ਪਾਣੀਪਤ ਹੋਊਗਾ।
ਯੂਨੀਕਲੋ ਸ਼ੋਰੂਮ ਦਾ ਟੈਂਕ ਆਊਟਲੈਟ
ਬਰਗਰ ਕਿੰਗ ਹੈ, ਬਰਗਰ ਕਿੰਗ।
ਕਰੋਮਾ।
ਇਹ ਲੰਘਣ ਕਿੱਥੇ ਡਏ ਆ? ਕਿੰਨੇ ਵੱਡੇ ਅਕਸ਼ਰਾਂ 'ਚ ਲਿਖਿਆ ਢਿੱਲੋਂ। ਆ ਉੱਥੇ ਵੇਖੋ। ਇਹ ਇੱਕ ਮਿੰਟ ਵਿਖਾਨੀ ਤੁਹਾਨੂੰ ਮੈਂ, ਇੱਕ ਮਿੰਟ ਵਿਖਾਨੀ ਤੁਹਾਨੂੰ ਮੈਂ। ਢਿੱਲੋਂ ਲਿਖਿਆ ਵੱਡੇ ਵੱਡੇ ਅੱਖਰਾਂ ਵਿੱਚ। ਆ ਵੇਖੋ, ਇਹ ਆ ਵੇਖੋ। ਹਾਂ, ਵਿਊ ਇੰਨਾ ਪਿਆਰਾ ਲੱਗਣ ਡਿਆ ਨਾ।
ਉੱਤਰ ਕੇ ਵਲੌਗ ਬਣਾਵਾਂ ਦਿਲ ਕਰਨ ਡਿਆ ਮੇਰਾ। ਕੇਐਫਸੀ, ਪੰਜਾਬੀ ਚ ਲਿਆ ਕੇਐਫਸੀ। ਉਹ ਆ ਢਿੱਲੋਂ ਪੀਜ਼ਾ
ਪਲਾਜ਼ਾ।
ਪਲਾਜ਼ਾ। ਹਾਂ ਹਾਂ, ਸੌਰੀ, ਪੜਨ ਵਿੱਚ ਮਿਸਟੇਕ ਕਰਤੀ ਮੈਂ, ਪਲਾਜ਼ਾ ਹੀ। ਆਪਾਂ ਹਰਿਆਣੇ ਨਹੀਂ ਪਹੁੰਚੇ ਜੇ? ਹੈਂ, ਹਰਿਆਣੇ ਪਹੁੰਚ ਗਏ ਆ।
ਤੇ ਰਾਜਪੁਰਾ ਹਰਿਆਣੇ 'ਚ ਹੀ ਹੈ।
ਇੱਥੇ ਵੀ ਪੰਜਾਬੀ ਵਿੱਚ ਲਿਖਿਆ ਹੈ ਨਾ, ਪੰਜਾਬੀ 'ਚ ਵੀ ਲਿਖਿਆ ਕਈਆਂ ਜਗ੍ਹਾ 'ਚ। ਉਹ ਵੇਖੋ,
ਹੋਰ ਹਿੰਦੀ 'ਚ ਲਿਖਣਾ ਇੱਥੇ ਕੋਈ?
ਹਿੰਦੀ, ਹਰਿਆਣੇ ਹਿੰਦੀ ਚੱਲਦੀ ਆ।
ਨਹੀਂ, ਪੰਜਾਬੀ ਵੀ ਤਾਂ ਹੈਗੇ ਨੇ।
ਅੱਛਾ, ਮੈਨੂੰ ਨਹੀਂ ਇਸ ਬਾਰੇ ਪਤਾ। ਸੈਲਡ ਆ ਗਿਆ ਆਪਣਾ। ਬੈਠ ਗਏ ਇੱਥੇ। ਰਾਤ ਦੇ ਹੋ ਗਿਆ ਸਾਢੇ ਅੱਠ ਦਾ ਟਾਈਮ ਹੋ ਗਿਆ ਵਾ। ਲਓ ਜੀ, ਆਪਾਂ ਡਿਨਰ ਕਰਕੇ ਆ ਗਏ ਆ। ਚਾਚੇ ਦੇ ਢਾਬੇ ਤੇ ਖਲੋਤੀ ਬੱਸ। ਚਾਚੇ ਦਾ ਢਾਬਾ, ਢਾਬੇ ਦੇ ਉੱਤੇ ਲਿਖਿਆ ਸੀ। ਆਜੋ, ਲਾਈਟ ਔਨ ਕਰ ਲਈ। ਵੈਸੇ ਹੁਣ ਆਪਾਂ ਲਾਈਟ ਆਫ ਕਰ ਲੈਣੀ ਆ। ਟਾਈਮ ਹੋ ਗਿਆ ਕਿੰਨਾ? ਟਾਈਮ ਕਿੰਨਾ ਹੋ ਗਿਆ ਭਲਾ?
ਨੌ ਅੱਠ ਪੰਜਾਹ।
ਹਾਂ, ਨੌ ਵੱਜਣ ਵਾਲੀ, ਦਸ ਮਿੰਟ ਰਹਿ ਗਏ ਨੇ। ਚਲੋ ਮਿਲਦੇ ਆ ਤੁਹਾਨੂੰ ਸਵੇਰੇ। ਮੂੰਗਫਲੀ ਖਾਣ ਲੱਗ ਗਏ ਘਰ ਵਾਲੇ ਲੱਛਣ। ਸਰਦਾਰ ਜੀ ਬੈਠੇ। ਘਰ ਵਾਲੀਆਂ ਆਦਤਾਂ ਨਹੀਂ ਨਾ ਛੱਡਣੀਆਂ ਸੀ। ਮੂੰਗਫਲੀ ਖਾਣ ਦੇ ਟਾਈਮ ਪਾਸ। ਇਹ ਸਾਰਾ ਦਿਨ ਵਿੱਚ ਇੰਨੀ ਮੂੰਗਫਲੀ ਖਾਧੀ ਅਸੀਂ, ਇੰਨੇ ਛਿ- ਛਿਲਕੇ ਰੱਖੇ ਸੀ। ਅਸੀਂ ਸੋਚਿਆ ਇਹਨਾਂ ਨੂੰ ਇਕੱਠਿਆਂ ਨੂੰ ਸੁੱਟ ਦਾਂਗੇ ਤੇ ਨਾਲ ਆ ਰਿਓੜੀਆਂ ਜਿਹੀਆਂ ਲਿਆਂਦੀਆਂ ਗੁੜ ਵਾਲੀਆਂ। ਨਹੀਂ ਕਿਹਾ ਚੱਲ ਖਾ ਲੈਨੇ, ਨਾਲੇ ਟਾਈਮ ਪਾਸ ਹੋ ਜੂਗਾ ਨਾ। ਟਾਈਮ ਪਾਸ ਦੇ ਵਾਸਤੇ ਥੋੜੀਆਂ ਜਿਹੀਆਂ ਲਿਆ ਕੇ ਤੇ ਖਾਣ ਦੇ ਆ, ਦੋ ਚਾਰ ਖਾ ਲੈਂਦੇ ਆ ਬਸ ਥੋੜੀ ਥੋੜੀ ਦੇਰ ਬਾਅਦ। ਆਹ ਵੇਖੋ ਮੈਂ ਰੱਖੀਆਂ, ਮੈਂ ਰਿਓੜੀਆਂ ਰੱਖੀਆਂ ਗੁੜ ਵਾਲੀਆਂ। ਗਏ ਆ ਹੈ।
ਆ ਫੋਨ ਆਉਣ ਡਿਆ।
ਆਹ ਵਾਲਾ ਫੋਨ ਕਿੱਥੇ ਆਉਣ ਡਿਆ?
ਹਾਂ, ਕੋਈ ਆਉਣ ਡਿਆ।
ਹਾਂ, ਫੋਨ ਆਇਆ ਭਾਬੀ, ਮਿਸ ਕਾਲ।
ਕਿਹਦਾ? ਕਮਲ ਦਾ ਫੋਨ?
ਕਮਲ ਦਾ ਨਹੀਂ, ਭਾਬੀ ਦਾ।
ਕਿਹਦਾ ਵਾ? ਕਿਹਦਾ ਫੋਨ ਆਇਆ?
ਤੇ ਪਤਾ ਨਹੀਂ, ਵੇਖਿਓ ਲੋਕ ਖੋਲ ਲਓ।
ਆਂਦੇ ਆ ਕੇ ਖਾਵਾਂਗੇ।
ਲਓ ਜੀ, ਆਪਾਂ ਆ ਗਏ ਆ ਤੇ ਲਾਤੀਆਂ ਕੰਮੇ ਬੀ- ਬੀਬੀਆਂ ਕੰਮੇ ਲਾਤੀਆਂ ਹੁੰਦੇ ਆ। ਪਕੌੜੇ ਨਿਕਲਣ ਲੱਗੇ ਆ। ਆ ਤੇ ਸੇਰ ਦੇ ਗਏ, ਵਲੌਗ ਨਹੀਂ ਸ਼ੂਟ ਕੀਤਾ। ਮੇਰੇ ਵੀਰ ਜੀ ਭਰਾ ਬੈਠੇ ਕਮਲ ਆ, ਮੇਰੀ ਮਾਤਾ
ਹੁਣ ਸਹੀ ਹੋ ਗਈ।
ਇਹ ਰਾਤ ਦੀਆਂ ਤਿਆਰੀਆਂ ਕਰਨ ਦੇ।
ਦੁਪਹਿਰੇ ਪਕੌੜੇ ਖਾਣੇ ਪਹਿਲਾਂ।
ਆ ਆ ਮੇਰਾ ਕਰਮਨ ਵਾ ਇਵੇਂ ਚ। ਹਾਂਜੀ।
ਜਿਹੜੀ ਬਲਾਕ ਚ ਉਹ ਉਹ ਜਨਾ ਉਹ ਕੁੜੀ ਆ ਜਿਹੜੀ ਉਹ
ਕੋ ਕਿਹੜੇ ਚ ਭਲਾ?
ਜੇ ਤੁਹਾਡੀ ਆਉਂਦੀ ਹੁੰਦੀ ਆ, ਇਹ ਜੱਗੀ ਸੈਂਟਰ ਵਾਲੀ।
ਆਹੋ, ਨਹੀਂ ਨਹੀਂ, ਉਹ ਨਹੀਂ ਗੀ, ਉਹ ਹੋਰ ਵਾ।
ਇੱਕ ਚਿੱਟੀ ਕੋਟੀ ਪਾ ਕੇ ਜਿਹੜੀ ਏਡਾ ਸ਼ੋਰਾ ਚਲਾਉਂਦੀ।
ਆ ਵੇਖੋ ਭਾਬੀ ਹੁਣੀ ਕਰਨ ਪਕੌੜਿਆਂ ਦੀ ਤਿਆਰੀ। ਇੱਕ ਹੋਰ ਕਾਰਨਾਮਾ ਵੀ ਹੋ ਗਿਆ ਸਾਡੇ ਨਾਲ,
ਚਟਨੀ ਬਣਾ ਕੇ
ਕੰਧਾਂ ਲਪੇਟਦੀ।
ਅੰਦਰ ਲਵੇੜਦੀ ਲਿਆਓ, ਆ ਲਿਆ ਦੂਜਾ ਵੇਸਣ ਘੋਲੋ।
ਆ ਹੋ ਗਿਆ ਸਾਰਾ ਸਮਾਨ ਰੈਡੀ।
ਆ ਪਾਣੀ ਪਾ ਲਾ। ਆ ਆ ਤੇ ਧਨੀ ਇਹ ਚ ਪਾ ਲਈ, ਇਹ ਚ ਪਾਉਣਾ ਧਨੀਆ? ਪਾ ਦੇ। ਉੱਥੇ ਪਾਵਾਂਗੇ ਨਾ ਜ਼ਿਆਦਾ ਧਨੀਆ, ਇਹ ਚ ਪਾਓ।
ਸ਼ਾਮਾਂ ਨੂੰ ਹੋਣੀ ਆ ਬਰਥਡੇ ਪਾਰਟੀ, ਹੁਣ ਤੋਂ ਹੀ ਸ਼ੁਰੂ ਹੋ ਗਈ ਹੈ ਨਾ। ਤੇਲ ਗਰਮ ਹੋਣ ਡਿਆ।
ਗੋਭੀ ਦੇ ਤੇਲ ਚ ਇਹ ਪਤਾ ਨਹੀਂ ਕਿੱਥੋਂ ਆਈ ਜਾਂਦਾ। ਕੱਲ ਸਾਡੇ ਬਣਾਇਆ
ਆ ਮੇਰੀ ਕਮਲ ਵਾ, ਮੇਰੀ ਨੂੰਹ ਆ, ਮੇਰੀ ਮਾਤਾ, ਮੇਰੀਆਂ ਭਾਬੀਆਂ ਆ, ਮੇਰਾ ਪੋਤਾ ਆ, ਮੇਰੇ ਵੀਰ ਜੀ,
ਵਧੀਆ।
ਵੇਖੋ ਕਿਸ ਤਰ੍ਹਾਂ ਵੇਖੋ ਮਸਾਲਾ
ਮੇਰੇ ਹਸਬੈਂਡ ਤੇ ਆ ਮੈਂ। ਚਲੋ ਜੀ, ਮਿਲਦੇ ਆ ਪਕੌੜੇ ਕੱਢ ਕੇ।
ਵੀ ਪਾ ਲਿਆ ਹੁਣ।